Industry. V, value addition in health and education. E, environment. I, infrastructure. T, traffic management. This is my name of my this vision document, Drive It. So now, why I said dedicated office? ਕਿ ਮੈਨੂੰ ਲੱਗਦਾ ਕਿ ਇਹ ਵਿਜ਼ਨ ਡਾਕੂਮੈਂਟ ਜਿਹੜਾ ਅਸੀਂ ਇਹਨੂੰ ਸਿਰੇ ਚੜਾਉਣਾ ਹੈ, ਇਹਦੇ ਵਾਸਤੇ you need a dedicated office. If you don't have a dedicated office ਜਿੱਥੇ ਲੋਕਾਂ ਦੀ ਤਕਲੀਫ ਸੁਣੀ ਜਾਵੇ, ਲੋਕ ਆ ਕੇ ਆਪਣੀ ਗੱਲ ਕਹਿਣ ਵਿਦਆਊਟ ਐਨੀ ਫੀਅਰ, ਆਪਣਾ ਗੱਲ ਦੱਸ ਸਕਣ, ਤਾਂ ਮੇਰਾ ਖਿਆਲ ਕੋਈ ਵੀ ਕੰਮ ਅਧੂਰਾ ਰਹੇਗਾ। ਮੈਂ ਇੱਥੇ ਇੱਕ ਚੰਗਾ ਆਫਿਸ ਖੋਲਾਂਗਾ ਜਿੱਥੇ ਹਰ ਵਿਅਕਤੀ ਮੈਨੂੰ ਕਿਸੇ ਸਮੇਂ ਵੀ ਮੇਰੇ ਬੰਦੇ ਨੂੰ ਆ ਕੇ ਸੰਪਰਕ ਕਰ ਸਕਦਾ ਹੈ ਤੇ ਮੇਰੇ ਆਫਿਸ ਨਾਲ ਗੱਲਬਾਤ ਕਰ ਸਕਦਾ ਹੈ। ਇਹ ਨਹੀਂ ਹੋਏਗਾ ਕਿ ਫੋਨ ਨਹੀਂ ਚੁੱਕਾਂਗੇ। ਇਸੇ ਕਰਕੇ ਮੈਂ ਨਾਰਾ ਵੀ ਦਿੱਤਾ, ਫੋਨ ਵੀ ਚੁੱਕਾਂਗੇ ਲੁਧਿਆਣਾ ਵਾਸੀਓ, ਦੋਸਤੀ ਵੀ ਨਿਭਾਵਾਂਗੇ ਜਦੋਂ ਵੀ ਤੁਹਾਨੂੰ ਯਾਦ ਤੁਸੀਂ ਮੈਨੂੰ ਕਰੋਗੇ। ਸੋ ਡੈਡੀਕੇਟਿਡ ਆਫਿਸ ਇੱਕ ਅਸੀਂ ਲੁਧਿਆਣਾ ਦੇ ਵਿੱਚ ਖੋਲਾਂਗੇ। ਆਫਿਸ ਤੋਂ ਬਾਅਦ ਹੀ ਇਹ ਸਾਰਾ ਕੰਮ ਚੱਲੇਗਾ। R for revival of old glory. Will ensure revival of Buddha Darya to its old glory by speedy execution of Congress government sanction 650 crore ਰੁਪਏ ਦਾ ਜਿਹੜਾ ਪ੍ਰੋਜੈਕਟ ਸੀਗਾ, ਉਹਨੂੰ ਅਸੀਂ ਸਪੀਡਲੀ, ਜਿਹੜਾ ਕਿ ਸਾਡੇ ਆ ਸਾਥੀ ਆਸ਼ੂ ਜੀ, ਡਾਬਰ ਸਾਹਿਬ, ਪਾਂਡੇ ਸਾਹਿਬ ਲੈ ਕੇ ਆਏ ਸੀ, ਉਹਦੇ ਤੇ ਅਸੀਂ ਉਪਰਾਲਾ ਕਰਕੇ ਉਹਨੂੰ ਸਿਰੇ ਚੜਾਉਣ ਦਾ 100% ਕੋਸ਼ਿਸ਼ ਕਰਾਂਗੇ। ਇੱਕ ਇਸ ਲੁਧਿਆਣਾ ਨੂੰ ਦੁਬਾਰਾ ਫੇਰ ਇਹਦੀ former glory of Manchester, like UK, ਅਸੀਂ ਚਾਹਾਂਗੇ ਕਿ ਲੁਧਿਆਣਾ ਦੁਬਾਰਾ ਫੇਰ ਜਿਵੇਂ ਯੂਕੇ ਦਾ ਮੈਨਚੈਸਟਰ ਚਮਕਦਾ ਹੈ ਤੇ ਲੁਧਿਆਣਾ ਨੂੰ ਵੀ ਮੈਨਚੈਸਟਰ ਦੇ ਨਾਮ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਲੋਕ ਯਾਦ ਕਰਨ। ਇਹਦੇ ਨਾਲ ਨਾਲ we create a research fund to suggest measure to ensure the sustainable and planned development of Ludhiana with special focus on air and water quality, traffic management, planned development to periphery villages and improving the standard of the living of the Ludhiana. ਕਹਿਣ ਦਾ ਮਤਲਬ ਇੱਕ ਫੰਡ ਕ੍ਰੀਏਟ ਕਰਾਂਗੇ ਜਿਹਦੇ ਨਾਲ ਰਿਸਰਚ ਫੰਡ ਹੋਏਗਾ, ਜਿਹਦੇ ਤੇ ਪਾਣੀ ਦੇ ਏਅਰ ਕੁਆਲਿਟੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਕਿਵੇਂ ਹੋਣੀ ਚਾਹੀਦੀ ਹੈ, ਕੋਈ ਨਾ ਕੋਈ ਐਸਾ ਫੰਡ ਕ੍ਰੀਏਟ ਕਰੀਏ ਜਿਹਦੇ ਨਾਲ ਅਸੀਂ ਲੁਧਿਆਣਾ ਦੇ ਤਮਾਮ ਚੀਜ਼ਾਂ ਤੇ ਆਉਣ ਵਾਲੇ ਸਮੇਂ, ਜਿਵੇਂ if you talk about ਬੈਂਗਲੌਰ, ਉੱਥੇ ਅੱਜ ਪਾਣੀ ਦੀ ਕਮੀ ਹੋ ਗਈ ਹੈ। ਸਿਟੀ ਤਾਂ ਬਹੁਤ ਵੱਡਾ ਹੋ ਗਿਆ, ਲੇਕਿਨ ਪਾਣੀ ਦਾ ਉੱਥੇ ਅੱਜ ਕੋਈ ਪੁਖਤਾ ਇੰਤਜ਼ਾਮਾਤ ਨਹੀਂ ਹੈ। ਡਰਾਈ ਹੁੰਦਾ ਜਾਂਦਾ ਬੈਂਗਲੌਰ। ਸੋ ਇਸੇ ਤਰ੍ਹਾਂ ਉਹਦੇ ਵਾਸਤੇ ਫੰਡ ਕ੍ਰੀਏਟ ਕਰਾਂਗੇ ਔਰ ਨਾਲ ਨਾਲ ਜਿਹੜੇ ਸ਼ਹਿਰ ਹੈ, ਕਿਉਂਕਿ ਅਨਪਲੈਨਡ ਹੈ ਸਿਟੀ, ਬਹੁਤ ਜ਼ਿਆਦਾ ਪੁਰਾਣਾ ਬਣਿਆ ਹੋਇਆ ਸ਼ਹਿਰ ਹੈ। ਹੁਣ ਜਿਹੜੇ ਨਵੇਂ ਕਸਬੇ ਆਸੇ-ਆਸੇ ਪਿੰਡਾਂ ਦੇ ਵਸਦੇ ਜਾਂਦੇ ਆ, ਜਿਨ੍ਹਾਂ ਨੂੰ ਸ਼ਹਿਰ ਨੇ ਆਪਣੀ ਲਪੇਟ 'ਚ ਲੈਣਾ ਹੈ, ਉਹਨਾਂ ਵਾਸਤੇ ਵੀ ਅਸੀਂ ਪਹਿਲਾਂ ਹੀ ਕੋਈ ਐਸਾ ਫੰਡ ਕ੍ਰੀਏਟ ਕਰਾਂਗੇ ਤਾਂ ਜੋ ਪ੍ਰੋਪਰ ਸਰਵੇ ਦੇ ਮੁਤਾਬਕ ਅਸੀਂ ਆਉਣ ਵਾਲੇ ਸਮੇਂ 'ਚ ਉਹ ਵਾਤਾਵਰਨ ਵੀ ਠੀਕ ਰਵੇ, ਪੋਲਿਊਸ਼ਨ ਵੀ ਨਾ ਹੋਵੇ, ਟ੍ਰੈਫਿਕ ਵੀ ਠੀਕ ਰਵੇ। ਉਹਦੇ ਵਾਸਤੇ ਇਹ ਅਸੀਂ ਵਿਚਾਰ ਰੱਖਿਆ ਹੈ। I for industry, special package shall be made available from the Industry and Commerce Department, Government of India, to create industry cluster. For example, knitting industry, sewing industry, dyeing industry, ਯਾਨੀ ਕਿ ਕਲਸਟਰ ਬਣਾਵਾਂਗੇ। ਹਰ ਇੰਡਸਟਰੀ ਦਾ ਇੱਕ ਕਲਸਟਰ ਬਣੇ ਜਿੱਥੇ ਸਾਰਾ ਕੁਝ ਉੱਥੇ ਹੀ ਹੋਏਗਾ। ਇਸੇ ਕਰਕੇ ਮੈਂ ਐਗਜ਼ਾਮਪਲ ਦਿੱਤੀ ਹੈ ਕਿ ਸੂਇੰਗ ਇੰਡਸਟਰੀ ਜਿਹੜੀ ਹੈ, ਡਾਈਂਗ ਇੰਡਸਟਰੀ ਤੇ ਨਿਟਿੰਗ ਇੰਡਸਟਰੀ ਇਕੱਠੀ ਹੋਵੇ। ਇਹਦੇ ਨਾਲ ਫਾਇਦਾ ਮਤਲਬ ਕਿ ਉੱਥੇ ਉਹਨਾਂ ਨੂੰ ਚੀਜ਼ ਵੀ ਜਲਦੀ ਅਵੇਲੇਬਲ ਹੋਊਗੀ ਔਰ ਮੇਰਾ ਖਿਆਲ ਉਹਨਾਂ ਨੂੰ ਪ੍ਰਾਈਸ ਵਾਈਜ਼ ਵੀ ਸਸਤੀ ਪਏਗੀ, ਕਿਉਂਕਿ ਆਰਡਰ ਕਿਤੋਂ ਆਏਗਾ ਤਾਂ ਇੱਕ ਜਗ੍ਹਾ ਤੇ ਹੀ ਆ ਜਾਏਗਾ, ਅਲੱਗ-ਅਲੱਗ ਜਗ੍ਹਾ ਤੇ ਇੱਥੋਂ ਕੁਝ ਕਰਾਉਣਾ, ਉੱਥੋਂ ਕੁਝ ਕਰਾਉਣਾ। ਸੋ ਮੈਨੂੰ ਲੱਗਦਾ ਕਿ ਇੰਡਸਟਰੀ ਕਲਸਟਰ ਦੀ ਬਹੁਤ ਵੱਡੀ ਜ਼ਰੂਰਤ ਹੈ। An exhibition center equipped with modern infrastructure shall be constructed to the facilitate and promote industry produce of Ludhiana. This project was entirely proposed during the Congress government but could not be executed. ਅਸੀਂ ਇਹ ਬਣਾਇਆ ਸੀ ਐਗਜ਼ੀਬਿਸ਼ਨ ਜਿਹੜਾ, ਇਹਦੇ ਵਾਸਤੇ ਪੈਸਾ ਵੀ ਆ ਗਿਆ, ਇਹਦਾ ਆਰਡਰ ਵੀ, ਵਰਕ ਆਰਡਰ ਵੀ ਮਿਲਿਆ ਹੋਇਆ, ਲੇਕਿਨ ਅਸੀਂ ਇਹਨੂੰ ਬਣਾ ਨਹੀਂ ਸਕੇ। ਜਿਵੇਂ ਪ੍ਰਗਤੀ ਮੈਦਾਨ ਦੇ ਵਿੱਚ ਐਗਜ਼ੀਬਿਸ਼ਨਸ ਲੱਗਦੀਆਂ, ਉਸੇ ਤਰ੍ਹਾਂ ਮੈਨੂੰ ਲੱਗਦਾ ਕਿ ਇੱਥੇ ਇੱਕ ਐਗਜ਼ੀਬਿਸ਼ਨ ਸੈਂਟਰ ਹੋਣਾ ਚਾਹੀਦਾ ਜਿੱਥੇ ਤਮਾਮ ਸਾਡੇ ਵਪਾਰੀ ਭਰਾ ਆਪਦਾ ਐਗਜ਼ੀਬਿਸ਼ਨ ਲਾਉਣ ਤੇ ਦੇਸ਼ ਦੇ ਲੋਕਾਂ ਨੂੰ ਦਿਖਾ ਸਕਣ ਕਿ ਅਸੀਂ ਕੀ ਕੀ ਕਰਦੇ ਹਾਂ। ਸੋ ਮੈਨੂੰ ਲੱਗਦਾ ਕਿ ਆਲਰੇਡੀ it's there, ਜ਼ਮੀਨ ਵਗੈਰਾ ਹੈਗੀ ਹੈ, ਲੇਕਿਨ ਉਹ ਐਗਜ਼ੀਕਿਊਟ ਨਹੀਂ ਹੋਇਆ। ਤਲਵਾਰ ਸਾਹਿਬ ਦੇ ਉਹ ਇਲਾਕੇ 'ਚ ਸੀਗਾ ਜਿਹਦੇ ਵਿੱਚ ਮਾਲ ਵੀ ਸੀਗਾ, ਇੱਕ ਸੈਂਟਰ ਵੀ ਸੀਗਾ। ਉਹਨੂੰ ਅਸੀਂ ਜਲਦੀ ਕੰਪਲੀਟ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹਦੇ ਨਾਲ ਨਾਲ completion of the ring road, ਜਿਹੜੀ ਰਿੰਗ ਰੋਡ ਸੀਗੀ ਸਾਡੀ, ਉਹ ਹਜੇ ਬਣੀ ਨਹੀਂ ਹੈ। ਜਿੰਨਾ ਚਿਰ ਉਹ ਨਹੀਂ ਬਣੇਗੀ, ਓਨਾ ਚਿਰ ਮੇਰਾ ਖਿਆਲ ਕਾਫੀ ਕੰਮਾਂ ਤੋਂ ਅਸੀਂ ਵਾਂਝੇ ਰਵਾਂਗੇ। ਅਸੀਂ ਇਹ ਪ੍ਰੋਜੈਕਟ ਨੂੰ ਜਲਦੀ ਕੰਪਲੀਟ ਕਰਾਵਾਂਗੇ with the help of reducing, ਇਹਦੇ ਨਾਲ ਟ੍ਰੈਫਿਕ ਰਿਡਿਊਸ ਹੋਏਗਾ, Ludhiana ਨੂੰ facilitate free flowing movement from industrial goods, thus making Ludhiana a logistic hub, ਤਾਂ ਜੋ ਉਹਨਾਂ ਨੂੰ ਫ੍ਰੀ ਫਲੋ ਮਿਲੇ ਇਸ ਰਿੰਗ ਰੋਡ ਦੇ ਨਾਲ ਆਵਾਜਾਈ ਵਾਸਤੇ, ਟ੍ਰੈਫਿਕ ਵੀ ਠੀਕ ਹੋਏਗਾ ਤੇ ਸਾਡੀ ਇੰਡਸਟਰੀ ਨੂੰ ਵੀ ਵੇਲੇ ਸਿਰ ਜਿਹੜੀਆਂ ਚੀਜ਼ਾਂ ਤੇ ਵਸਤੂਆਂ ਪਹੁੰਚਣ ਦਾ ਕੰਮ ਹੋ ਜਾਏਗਾ। In the first 3 years as an MP will hold a discussion with NHAI to increase the grants to the farmers, landowners to facilitate and land acquisition for the project. ਕਹਿਣ ਦਾ ਮਤਲਬ ਇਹ ਹੈ ਕਿ NHA ਦੇ ਨਾਲ ਗੱਲਬਾਤ ਕਰਨੀ ਪਏਗੀ 3 ਸਾਲ ਲਗਾਤਾਰ, ਜਿਹਦੇ ਨਾਲ ਅਗਰ ਰਿੰਗ ਰੋਡ ਨੂੰ ਕੰਪਲੀਟ ਕਰਨਾ ਹੈ, ਤਾਂ ਜੋ ਬਹੁਤ ਸਾਰੇ ਕਿਸਾਨ ਕਹਿੰਦੇ ਕਿ ਸਾਨੂੰ ਮੁਆਵਜ਼ਾ ਹਜੇ ਤੱਕ ਠੀਕ ਨਹੀਂ ਮਿਲਿਆ। ਜਿੰਨਾ ਚਿਰ ਉਹ ਮੁਆਵਜ਼ਾ ਠੀਕ ਨਹੀਂ ਮਿਲੇਗਾ, ਕਿਸਾਨ ਨੂੰ ਪੂਰੀ ਕੀਮਤ ਨਹੀਂ ਮਿਲੇਗੀ, ਤਾਂ ਉਹ ਰਿੰਗ ਰੋਡ ਕੰਪਲੀਟ ਨਹੀਂ ਹੋ ਸਕੇਗੀ। ਔਰ ਸਾਨੂੰ ਇਹਨੂੰ ਕੰਪਲੀਟ ਕਰਨ ਵਾਸਤੇ ਮੈਨੂੰ ਲੱਗਦਾ 2.5 ਤੋਂ 3 ਸਾਲ ਲੱਗ ਜਾਣਗੇ। ਸੋ ਅਸੀਂ ਇਹ ਰਿੰਗ ਰੋਡ ਜਲਦੀ ਬਣਾਉਣ ਦਾ ਜਿਹੜਾ ਉਪਰਾਲਾ ਕਰਾਂਗੇ। ਵੀ ਫਾਰ ਵੈਲਿਊ ਐਡੀਸ਼ਨਸ। ਇਹਦੇ ਨਾਲ ਨਾਲ ਇੰਡਸਟਰੀ ਦਾ ਇੱਕ ਹੋਰ ਵੀ ਪ੍ਰੋਬਲਮ ਹੈਗੀ ਹੈ, ਜਿਹੜਾ MSME ਤੇ ਕਿਹਾ ਗਿਆ ਕਿ 45 ਦਿਨਾਂ ਦੇ ਅੰਦਰ ਅੰਦਰ ਪੇਮੈਂਟ ਦਾ ਭੁਗਤਾਨ ਹੋਵੇ, ਨਹੀਂ ਤਾਂ ਫਿਰ ਉਹ ਤੁਹਾਡੇ ਪ੍ਰੋਫਿਟ 'ਚ ਗਿਣ ਲਿਆ ਜਾਏਗਾ। ਸੋ ਮੈਨੂੰ ਲੱਗਦਾ ਕਿ ਉਹਦੇ ਤੇ ਵੀ ਉਸ ਨੂੰ ਗਵਰਨਮੈਂਟ ਨੂੰ ਸੁਜੈਸਟ ਕਰਾਂਗੇ ਔਰ ਲੜਾਈ ਲੜਾਂਗੇ ਕਿ ਉਹ ਰੋਲ ਬੈਕ ਕਰੇ, ਇਹਦੇ ਵਿੱਚ ਸੰਸ਼ੋਧਨ ਹੋਣਾ ਚਾਹੀਦਾ ਹੈ। V for value additions, ground water treatment plant. ਮੈਨੂੰ ਲੱਗਦਾ ਕਿ ਜਿਹੜਾ ਗਰਾਊਂਡ ਵਾਟਰ ਹੈ ਸਾਡਾ, ਉਹ ਬੜਾ ਖਰਾਬ ਹੋ ਚੁੱਕਿਆ। ਉਹਦੇ ਵਾਸਤੇ ਸਾਨੂੰ ਟ੍ਰੀਟਮੈਂਟ ਪਲਾਂਟ ਲਾਉਣ ਦੀ ਲੋੜ ਹੈ, ਤਾਂ ਜੋ ਪਾਣੀ 'ਚ ਜਿਹੜੀ ਮਿਲਾਵਟ ਆ ਰਹੀ ਹੈ, ਪਾਣੀ ਦੇ ਵਿੱਚ ਹੋਰ ਬਹੁਤ ਕੁਝ ਚੀਜ਼ਾਂ ਦੀ ਮਿਲਾਵਟ ਆ ਰਹੀ ਹੈ, ਇਹਨਾਂ ਤੇ ਅਸੀਂ ਰੋਕਥਾਮ ਕਰ ਸਕੀਏ। ਸਾਨੂੰ ਇੱਕ modern satellite centre, ESI hospital, ਇਹ ਮੈਨੂੰ ਲੱਗਦਾ ਸਾਨੂੰ ਇੰਡਸਟਰੀਅਲ ਜ਼ੋਨ 'ਚ ਲਾਉਣਾ, ਇੱਕ ਬਣਾਉਣਾ ਚਾਹੀਦਾ ਸੈਟੇਲਾਈਟ ਸੈਂਟਰ, ਤਾਂ ਜੋ ਜਿਹੜੇ ਮੁਲਾਜ਼ਮ ਦੇ ਵਿਚਾਰੇ ਦੇ ਕੋਈ ਕੰਮ ਵਾਲੇ ਦੇ ਸੱਟ ਵੱਜ ਜਾਂਦੀ ਹੈ ਜਾਂ ਉਹਨੂੰ ਕੋਈ ਐਸੀ ਦਿੱਕਤ ਆ ਜਾਂਦੀ ਹੈ, ਉਹਨੂੰ ਲੁਧਿਆਣਾ ਪਾਰ ਇੱਕ ਸਿਵਲ ਹਸਪੀਟਲ 'ਚ ਲੈ ਕੇ ਆਉਣਾ ਪੈਂਦਾ ਹੈ ਤੇ ਉਦੋਂ ਤੱਕ ਕਈ ਵਾਰੀ ਟ੍ਰੈਫਿਕ ਦੀ ਵਜ੍ਹਾ ਕਰਕੇ, ਕੋਈ ਹੋਰ ਦਿੱਕਤਾਂ ਦੀ ਕਰਕੇ ਅਣਹੋਣੀ ਹੋ ਜਾਂਦੀ ਹੈ। ਸੋ ਅਸੀਂ ਚਾਹਾਂਗੇ ਕਿ ਸੈਟੇਲਾਈਟ ਜਿਹੜਾ ਹਸਪੀਟਲ ਹੈਗਾ, ਉਹ ਉੱਥੇ ਇੰਡਸਟਰੀ ਏਰੀਆ ਦੇ ਵਿੱਚ ਬਣੇ, ਤਾਂ ਜੋ ਸਾਡੇ ਮਜ਼ਦੂਰ ਭਰਾਵਾਂ ਨੂੰ ਕਿਸੇ ਨੂੰ ਪਰੇਸ਼ਾਨੀ ਹੋਵੇ ਤਾਂ ਇਮੀਡੀਏਟਲੀ ਉਹ ਸੈਟੇਲਾਈਟ ਉੱਥੇ ਜਿਹੜਾ ਸਾਡਾ ਸੈਂਟਰ ਹੋਏਗਾ, ਉੱਥੇ ਪਹੁੰਚ ਜਾਏਗਾ। Upgrade and strengthen the Civil Hospital Ludhiana with establish AIIMS at Ludhiana, on AIIMS at Ludhiana, ਤਾਂ ਜੋ ਏਮਸ ਵਰਗਾ ਅਸੀਂ, either it's a new AIIMS ਔਰ ਏਮਸ ਵਰਗਾ ਜਿਹੜਾ ਸਾਡਾ ਸਿਵਲ ਹਸਪੀਟਲ ਹੈ, ਅਸੀਂ ਇਹਨੂੰ ਵਧੀਆ ਹਸਪਤਾਲ ਆਉਣ ਵਾਲੇ ਸਮੇਂ 'ਚ ਬਣਾਈਏ। ਜੋ ਹੁਣ ਹਾਲਾਤ ਹੈ ਉਰੇ, ਮੈਨੂੰ ਲੱਗਦਾ ਕਿ ਬੇਹੱਦ ਸਾਡੇ ਸਿਵਲ ਹਸਪੀਟਲ ਦੇ ਹਾਲਾਤ ਮਾੜੇ ਹੈ, ਕਿਉਂਕਿ ਜਿਹੜੇ ਗਰੀਬ ਲੋਕ ਹੈ ਵਿਚਾਰੇ, ਉਹ ਸਿਵਲ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਂਦੇ ਆ, ਉਹਨਾਂ ਕੋਲੇ ਹੋਰ ਕੋਈ ਚਾਰਾ ਨਹੀਂ ਹੈ। ਇੱਕ ਸਾਡੇ ਮਨ ਦੇ ਵਿੱਚ ਹੈ ਕਿ ਇੱਥੇ Indian Institute of Information Technology ਹੋਣਾ ਚਾਹੀਦਾ ਹੈ, ਟ੍ਰਿਪਲ IT, ਕਿਉਂਕਿ ਵਿਦਆਊਟ ਟ੍ਰਿਪਲ IT ਮੈਨੂੰ ਲੱਗਦਾ ਕਿ ਜਿਹੜੀ ਗਰੋਥ ਹੋਣੀ ਹੈ ਉਹ ਮੁਸ਼ਕਿਲ ਹੈ। ਅਸੀਂ ਇੱਥੇ ਜਿਹੜੇ ਸਾਡੇ ਲੋਕ ਹੈ ਉਹ ਤਿਆਰ ਕਰਾਂਗੇ। ਅਗਰ ਇਹ ਟ੍ਰਿਪਲ IT, ਮੇਰੇ ਖਿਆਲ ਦੇਸ਼ ਦੇ ਅੰਦਰ 26 ਟ੍ਰਿਪਲ IT ਹੈਗੀਆਂ, ਸੋ ਅਸੀਂ ਚਾਹੁੰਦੇ ਹਾਂ ਕਿ ਇੱਕ ਟ੍ਰਿਪਲ IT ਅਸੀਂ ਲੁਧਿਆਣਾ ਦੇ ਵਾਸਤੇ ਲੈ ਕੇ ਆਈਏ। ਔਰ ਨਾਲ ਹੀ ਨਾਲ ਅਸੀਂ ਪੀਏਯੂ ਵਾਸਤੇ, ਕਿਉਂਕਿ ਸਾਡੇ ਕੋਲ ਜ਼ਮੀਨ ਬੜੀ ਹੈ, ਆ ਜਿਹੜੀ ਆਰਗੈਨਿਕ ਫਾਰਮਿੰਗ ਵਾਸਤੇ ਰਿਸਰਚ ਸੈਂਟਰ ਵਾਸਤੇ ਕੋਈ ਫੰਡ ਕ੍ਰੀਏਟ ਕਰਾਈਏ, ਤਾਂ ਜੋ ਨਿਰੰਤਰ ਇੱਥੇ ਰਿਸਰਚ ਹੁੰਦੀ ਰਹੇ ਤੇ ਕਿੱਦਾਂ ਅਸੀਂ ਆਰਗੈਨਿਕ ਫਸਲਾਂ ਨੂੰ ਹੋਰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰ ਸਕੀਏ ਸਮਾਜ ਦੇ ਅੰਦਰ। ਮੈਨੂੰ ਲੱਗਦਾ ਕਿ ਉਹਦੀ ਬੜੀ ਜ਼ਰੂਰਤ ਹੈਗੀ ਹੈ ਅੱਜ ਦੇ ਇਸ ਮਾਹੌਲ ਦੇ ਵਿੱਚ। When I say E for environment, ਮੈਨੂੰ ਲੱਗਦਾ ਕਿ ਐਨਵਾਇਰਮੈਂਟ ਅਗਰ ਖਰਾਬ ਹੋ ਗਿਆ ਤਾਂ ਸਾਡਾ ਸਾਰਾ ਕੁਝ ਖਰਾਬ ਹੋ ਜਾਏਗਾ, ਚਾਹੇ ਉਹ ਪੈਸਾ ਹੈ, ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ ਬੰਦੇ ਦੀ ਸਿਹਤ ਹੈ। ਅਸੀਂ ਇਹ ਮਿਸ਼ਨ ਬਣਾਵਾਂਗੇ ਕਿ ਅਸੀਂ ਪੁਰਾਣੇ ਜਿਹੜੇ ਦਰਖਤ ਹੈ, ਲਾਈਕ ਕਿੱਕਰ, ਡੇਕ, ਨੀਮ, ਫਰੂਟ ਟਰੀਜ਼, ਇਹ ਅਸੀਂ ਹਰ ਸਾਲ ਇੱਕ ਡਰਾਈਵ ਦੇ ਥਰੂ ਇਹ 1 ਲੱਖ ਦੇ ਕਰੀਬ ਅਸੀਂ, ਕਿਉਂਕਿ ਬਹੁਤ ਸਾਰੀ ਇੰਡਸਟਰੀ ਲੱਗੀ ਹੈ, ਬਹੁਤ ਸਾਰਾ ਇਨਫਰਾਸਟ੍ਰਕਚਰ, ਬਹੁਤ ਸਾਰੀਆਂ ਨਵੀਆਂ ਡਿਵੈਲਪਮੈਂਟਸ ਜਿਹੜੀਆਂ ਸਾਡੀਆਂ ਕਲੋਨੀਆਂ ਹੋਈਆਂ, ਉਹਨਾਂ ਕਰਕੇ ਸਾਡੇ ਦਰਖਤ ਜਿਹੜੇ ਆ ਉਹ ਪੱਟਣੇ ਪਏ। ਪਰ ਮੈਨੂੰ ਲੱਗਦਾ ਕਿ ਲੁਧਿਆਣਾ ਨੂੰ 1 ਲੱਖ ਦਰਖਤਾਂ ਦੀ ਜਿਹੜੇ ਪੁਰਾਣਾ ਐਨਵਾਇਰਮੈਂਟ ਕ੍ਰੀਏਟ ਕਰਨ ਵਾਸਤੇ ਹਰ ਸਾਲ ਨਵੇਂ 1 ਲੱਖ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੇ ਦਰਖਤ ਲਾਵਾਂਗੇ। ਨਾਲ ਹੀ ਨਾਲ ਅਸੀਂ ਜਲ ਸ਼ਕਤੀ ਡਿਪਾਰਟਮੈਂਟ ਨਾਲ ਗੱਲ ਕਰਕੇ ਲੋਕਲ ਇੰਡਸਟਰੀ ਨੂੰ ਜਿਹੜਾ ਹੈਗਾ ਸਰਫੇਸ ਵਾਟਰ, ਕੈਨਾਲ ਵਾਟਰ, ਕੋਈ ਐਸੀ ਸਕੀਮ ਬਣਾਵਾਂਗੇ ਉਹਨਾਂ ਨਾਲ ਗੱਲ ਕਰਕੇ, ਤਾਂ ਜੋ ਜਿਹੜੀ ਲੋਕਲ ਇੰਡਸਟਰੀ ਹੈ, ਜਿਹੜਾ ਗਰਾਊਂਡ ਵਾਟਰ ਵਰਤਦੀ ਹੈ ਜਾਂ ਇੱਧਰ ਉੱਧਰ ਖਰਾਬ ਹੁੰਦਾ ਉਹਦੇ ਨਾਲ, ਸੋ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ surface water via canal network ਅਸੀਂ ਇਹ ਇੰਤਜ਼ਾਮਾਤ ਕਰਾ ਕੇ ਦਈਏ। ਇਹਦੇ ਨਾਲ ਨਾਲ because of the pollution, pollution ਬਹੁਤ ਜ਼ਿਆਦਾ ਹੈ। ਅਗਰ ਇਹਦੇ 'ਚ ਸੁਧਾਰ ਲਿਆਉਣਾ ਹੈ ਤਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਸਬਸਿਡੀਜ਼ ਦੇਣੀਆਂ ਹੋਣਗੀਆਂ ਇਲੈਕਟ੍ਰਿਕ ਸੀਐਨਜੀ ਆਟੋਜ਼ ਤੇ। ਔਰ ਮੈਨੂੰ ਲੱਗਦਾ ਕਿ ਅਸੀਂ ਉਹ ਗਵਰਨਮੈਂਟ ਦੀ ਮਦਦ ਦੇ ਨਾਲ ਤੇ ਲੋਕਲ ਇੰਡਸਟਰੀ ਦੀ ਮਦਦ ਦੇ ਨਾਲ, ਈਐਸਆਰ ਦਾ ਫੰਡ ਹੁੰਦਾ ਹੈ, ਅਸੀਂ ਇਸ ਲੁਧਿਆਣਾ ਦੇ ਵਾਸਤੇ ਅਗਰ ਇਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਾਂਗੇ ਜਿਹਦੇ ਰਾਹੀਂ ਜਿਹੜੇ ਨਵੇਂ ਪਾਉਣ ਵਾਲੇ ਆਟੋਜ਼ ਨੇ ਉਹ ਸੀਐਨਜੀ ਤੇ ਹੋਣ ਜਾਂ ਇਲੈਕਟ੍ਰੀਕਲ ਹੋਣ, ਸੋ ਮੈਨੂੰ ਲੱਗਦਾ ਇਹਦੇ ਨਾਲ 5000 ਰੁਪਏ ਦੇ ਲਗਭਗ ਉਸ ਪਰਿਵਾਰ ਨੂੰ ਫਾਇਦਾ ਹੋਏਗਾ। ਇਹ ਵੀ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਕੰਮ ਕਰਾਂਗੇ। ਇਲੈਕਟ੍ਰੀਕਲ ਵਾਹੀਕਲ ਚਾਰਜਿੰਗ ਨੈਟਵਰਕ, ਆਉਣ ਵਾਲੇ ਸਮੇਂ 'ਚ ਇਹਦਾ ਇਲੈਕਟ੍ਰੀਕਲ ਚਾਰਜਿਸ ਨੈਟਵਰਕ ਅਗਰ ਨਹੀਂ ਬਣਾਵਾਂਗੇ ਤਾਂ ਫਿਰ ਪੋਲਿਊਸ਼ਨ ਕੰਟਰੋਲ ਨਹੀਂ ਕਰ ਸਕਦੇ ਐਨਵਾਇਰਮੈਂਟ ਦੇ। ਸੋ ਹੁਣੇ ਤੋਂ ਹੀ ਸਾਨੂੰ ਇਹ ਤਿਆਰੀ ਕਰਨੀ ਪਏਗੀ, ਕਿਉਂਕਿ ਇਲੈਕਟ੍ਰੀਕਲ ਕਾਰਸ ਆ ਰਹੀਆਂ, ਇਲੈਕਟ੍ਰੀਕਲ ਆਟੋਜ਼ ਆਉਣਗੇ, ਇਲੈਕਟ੍ਰੀਕਲ ਬੱਸਸ ਆਉਣਗੀਆਂ। ਸੋ ਸਾਨੂੰ ਉਹਦਾ ਜਿਹੜਾ ਨੈਟਵਰਕ ਹੈ ਉਹਦੇ ਬਾਰੇ ਹੁਣੇ ਤੋਂ ਚਰਚਾ ਕਰਾਂਗੇ ਤਾਂ ਜੋ ਅਸੀਂ ਐਨਵਾਇਰਮੈਂਟ ਨੂੰ ਬਚਾ ਸਕੀਏ। ਨਾਲ ਹੀ ਨਾਲ 100% solarization of all government buildings, ਸਾਰੀਆਂ ਸਰਕਾਰੀ ਬਿਲਡਿੰਗਸ ਤੇ ਅਸੀਂ ਸੋਲਰ ਜਿਹੜਾ ਹੈਗਾ ਉਹ ਲਵਾਵਾਂਗੇ। Not only ਸਰਕਾਰੀ ਬਿਲਡਿੰਗਸ, ਅਸੀਂ ਕੋਸ਼ਿਸ਼ ਕਰਾਂਗੇ ਕਿ 50% ਅਸੀਂ ਜਿਹੜੀਆਂ ਕਮਰਸ਼ੀਅਲ ਪ੍ਰਾਈਵੇਟ ਬਿਲਡਿੰਗਸ ਹੈਗੀਆਂ, ਕਿਉਂਕਿ ਆਲਰੇਡੀ ਗਵਰਨਮੈਂਟ ਦੀ ਇਹ ਸਕੀਮ ਹੈਗੀ ਹੈ ਕਿ ਉਹਨਾਂ ਨੂੰ ਸਬਸਿਡੀ ਵੀ ਮਿਲਦੀ ਹੈ, ਫਾਇਦਾ ਵੀ ਹੁੰਦਾ ਹੈ ਔਰ ਸਾਡੀ ਬਹੁਤ ਸਾਰੀ ਬਿਜਲੀ ਦੀ ਬਚਤ ਵੀ ਹੁੰਦੀ ਹੈ। ਅਸੀਂ ਪ੍ਰਾਈਵੇਟ ਬਿਲਡਿੰਗਸ ਦੇ ਉੱਤੇ ਵੀ, ਕਮਰਸ਼ੀਅਲ ਪ੍ਰਾਈਵੇਟ ਬਿਲਡਿੰਗ ਦੇ ਉੱਤੇ ਲੋਕਾਂ ਨੂੰ ਕਵਾਂਗੇ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਔਰ ਲਗਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਸੋਲਰਾਈਜੇਸ਼ਨ ਦੇ ਵਿੱਚ ਜਾਣ। I for infrastructure. ਮੈਂ ਇੱਕ ਗੱਲ ਚਾਹੁੰਦਾ ਕਿ ਲੁਧਿਆਣੇ ਦੀ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਇਸ ਪੰਜਾਬ ਦੇ ਵਿੱਚ ਹੈ। ਮੈਨੂੰ ਲੱਗਦਾ ਕਿ ਲੁਧਿਆਣੇ ਦੀ ਪ੍ਰੈਸ ਤੋਂ ਜਿਹੜੀ ਖਬਰ ਜਾਂਦੀ ਹੈ ਉਹਦਾ ਬੜਾ ਮਹੱਤਵ ਹੁੰਦਾ ਹੈ, ਚਾਹੇ ਉਹ ਛੋਟਾ ਕੋਈ ਸਾਡਾ ਅਖਬਾਰ ਹੋਵੇ, ਕਿਉਂਕਿ ਇੱਥੋਂ ਫਿਰ ਸਾਰੇ ਪੰਜਾਬ ਦੇ ਵਿੱਚ ਉਹ ਖਬਰ ਮਿਲਦੀ ਹੈ। ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਤੱਕ ਅਸੀਂ ਫੁੱਲੀ ਇਕਵਿਪਡ ਪ੍ਰੈਸ ਕਲੱਬ ਅਸੀਂ ਚੰਗਾ ਨਹੀਂ ਬਣਾ ਸਕੇ। ਆਉਣ ਵਾਲੇ ਸਮੇਂ 'ਚ ਅਸੀਂ ਚੰਗਾ ਇੱਕ ਪ੍ਰੈਸ ਕਲੱਬ ਆਪਦੇ ਲੁਧਿਆਣਾ ਦੇ ਪੱਤਰਕਾਰਾਂ ਦੇ ਵਾਸਤੇ, ਭਾਈਚਾਰੇ ਵਾਸਤੇ ਤਾਂ ਜੋ ਬਣਾ ਸਕੀਏ, ਜਿਹਦੇ ਨਾਲ ਇੱਕ ਚੰਗਾ ਮਾਹੌਲ ਸਿਰਜੇ ਔਰ ਚੰਗੀਆਂ ਚੰਗੀਆਂ ਖਬਰਾਂ ਉਹ ਪੰਜਾਬ ਦੇ ਲੋਕਾਂ ਨੂੰ ਦੇਣ। ਇਹਦੇ ਨਾਲ ਨਾਲ ਦੰਦਾਰੀ ਕਲਾਂ, ਮੁੱਲਾਂਪੁਰ ਐਂਡ ਜਗਰਾਉਂ ਰੇਲਵੇ ਸਟੇਸ਼ਨ ਹੈ ਜਿਹੜੇ, ਉਹਨਾਂ ਦੀ ਰੈਨੋਵੇਸ਼ਨ ਕਰਾਵਾਂਗੇ। ਮੈਨੂੰ ਲੱਗਦਾ ਕਿ ਇੱਕ ਖੂਬਸੂਰਤ ਨਮੂਨੇ ਵਾਲੇ ਉਹ ਰੇਲਵੇ ਸਟੇਸ਼ਨ ਹੋਣੇ ਚਾਹੀਦੇ ਹੈ, ਤਾਂ ਜੋ ਲੋਕ ਉੱਥੇ ਚੜ੍ਹਨ, ਉਹ ਇਹ ਮਹਿਸੂਸ ਕਰਨ ਕਿ ਅਸੀਂ ਮੈਨਚੈਸਟਰ 'ਚ ਘੁੰਮ ਰਹੇ ਹਾਂ। ਇਹਦੇ ਨਾਲ ਨਾਲ multiple indoor stadium needs a special attention as its true potential has not been tapped. Will renovate and equip the stadium with the state of the art facilities and rename it to a Shaheed Sukhdev Thapar Indoor Stadium. ਜਿਹੜਾ ਇੰਡੋਰ ਸਟੇਡੀਅਮ ਹੈਗਾ, ਉਹਦੀ ਹਾਲਾਤ ਬਹੁਤ ਮਾੜੇ ਨੇ ਹੁਣ। ਮੈਨੂੰ ਲੱਗਦਾ ਕਿ ਸਾਨੂੰ ਉਹਦੀ ਰੈਨੋਵੇਸ਼ਨ ਕਰਨੀ ਚਾਹੀਦੀ ਹੈ ਔਰ ਸਾਰਾ ਕੁਝ ਉਹਦੇ ਵਿੱਚ ਜਿਹੜਾ ਵੀ ਹੋਣ ਵਾਲਾ ਉਹਨੂੰ ਠੀਕ ਕਰਾਈਏ ਤੇ ਉਹਦਾ ਨਾਮ ਅਸੀਂ ਸ਼ਹੀਦ ਥਾਪਰ ਇੰਡੋਰ ਸਟੇਡੀਅਮ ਦੇ ਨਾਂ ਨਾਲ ਉਸ ਇੰਡੋਰ ਸਟੇਡੀਅਮ ਨੂੰ ਜਾਣਿਆ ਜਾਵੇ। ਇਹ ਵੀ ਸਾਡੇ ਇਸ ਵਿਜ਼ਨ ਡਾਕੂਮੈਂਟ ਦਾ ਹਿੱਸਾ ਹੈ। ਨਾਲ ਹੀ ਨਾਲ ਅਸੀਂ ਜਿਹੜੇ ਨਾਲ ਦੇ ਸਾਡੇ ਵਿਲੇਜਿਸ ਦੇ ਲੁਧਿਆਣਾ ਦੇ ਹਲਕੇ ਦੇ, ਜਿਵੇਂ ਦਾਖਾ ਹੈ, ਜਿਵੇਂ ਗਿੱਲ ਹੈ, ਜਗਰਾਉਂ ਹੈ, ਅਸੀਂ ਇੱਥੇ ਚਾਹਾਂਗੇ ਕਿ ਅਸੀਂ ਸਪੈਸ਼ਲ ਗ੍ਰਾਂਟਸ ਦੇਈਏ ਕਿ ਇੱਥੇ ਥਾਪਰ ਮਾਡਲ ਬਣ, ਜਿਹੜੇ ਪੌਂਡਸ ਹੈਗੇ, ਲਾਇਬ੍ਰੇਰੀਜ਼, LED lights ਤੇ CCTV camera etcetera, ਤਾਂ ਜੋ ਉਹਦੇ ਨਾਲ ਸਾਡਾ, ਮੇਰੇ ਖਿਆਲ CCTV ਕੈਮਰੇ ਅਗਰ ਪਿੰਡਾਂ 'ਚ ਲੱਗਣਗੇ ਤਾਂ ਕ੍ਰਾਈਮ ਵੀ ਰੁਕੇਗਾ। ਔਰ ਇਹਦੇ ਨਾਲ ਨਾਲ ਲਾਇਬ੍ਰੇਰੀਜ਼, ਸਟਰੀਟ ਲਾਈਟਸ, ਇਹ LED lights, ਇਹ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਨਾਲ ਵਾਲੀਆਂ ਕਨਸਟੀਟਿਊਂਸੀ ਪਿੰਡਾਂ ਦੀਆਂ, ਉਹਦੇ ਵਿੱਚ ਵੀ ਇਹ ਸਾਰੀਆਂ ਸਹੂਲਤਾਂ ਅਸੀਂ ਦਿਆਂਗੇ। ਪਾਪੂਲੇਸ਼ਨ ਹੈ ਜਿਹੜੀ 40 ਲੱਖ ਹੋ ਗਈ ਹੈ ਹੁਣ ਲੁਧਿਆਣਾ ਦੀ, as per as my record 40 lakhs. ਸੋ ਮੈਨੂੰ ਲੱਗਦਾ ਕਿ ਇਹਦੇ ਵਾਸਤੇ ਸਾਨੂੰ well established, well equipped stadium across the city, ਆਉਣ ਵਾਲੇ ਸਮੇਂ 'ਚ ਕਾਫੀ ਹੋਰ ਸਾਨੂੰ ਛੋਟੇ ਛੋਟੇ ਸਟੇਡੀਅਮਸ ਅਲੱਗ-ਅਲੱਗ ਜਗ੍ਹਾ ਤੇ ਬਣਾਉਣੇ ਪੈਣਗੇ, ਜਿਹਦੇ ਨਾਲ ਸਾਡੇ ਲੋਕਾਂ ਨੂੰ, ਜਿਹੜੀ 40 ਲੱਖ ਪਾਪੂਲੇਸ਼ਨ ਲੁਧਿਆਣਾ ਦੀ ਹੈਗੀ ਆ, ਉਹ ਲੋਕਾਂ ਨੂੰ ਰਾਹਤ ਆਉਣ ਵਾਲੇ ਸਮੇਂ 'ਚ ਮਿਲੇ। ਇਹ ਵੀ ਸਾਡੀ ਤਜਵੀਜ਼ ਦਾ, ਸਾਡੇ ਇਸ ਵਿਜ਼ਨ ਡਾਕੂਮੈਂਟ ਦਾ ਹਿੱਸਾ ਹੈਗਾ। T, last point is T, traffic management. So international airport ਜਿਹੜਾ ਹੈਗਾ ਹਲਵਾਰਾ, ਉਹ ਨਾਮ ਦਾ ਇੱਕ ਏਅਰਪੋਰਟ ਹੈਗਾ। ਸੋ ਮੈਨੂੰ ਲੱਗਦਾ ਕਿ ਇਹਨੂੰ ਚਲਾਉਣ ਦੇ ਵਿੱਚ ਸਾਨੂੰ ਆਪਣਾ, ਉਹਨੂੰ ਕਹਿ ਦਿੱਤਾ ਗਿਆ ਕਿ it's a international airport, ਪਰ ਮੈਨੂੰ ਨਹੀਂ ਲੱਗਦਾ ਕੋਈ ਇੰਟਰਨੈਸ਼ਨਲ ਅੱਜ ਤੱਕ ਫਲਾਈਟ ਉੱਥੋਂ ਗਈ ਹੈ। ਮੈਨੂੰ ਤਾਂ ਲੱਗਦਾ ਕਿ ਉਹ ਦੇਸ਼ ਦੇ ਅੰਦਰ ਵੀ ਕੋਈ ਫਲਾਈਟ ਜਿਹੜੀ ਗਈ ਹੈ, ਕਦੇ ਦਿੱਲੀ ਜਾਂਦੀ ਸੀ, ਉਹ ਕਦੇ ਕਦੇ ਕੋਈ ਇੱਕ ਅੱਧੀ ਵਾਰੀ ਗਈ ਹੈ, ਅਦਰਵਾਈਜ਼ ਮੇਰਾ ਖਿਆਲ ਉਹ ਬੰਦ ਹੈ ਮੁਕੰਮਲ ਤੌਰ ਤੇ। ਇਹਨੂੰ ਚਲਾਵਾਂਗੇ ਔਰ ਇੱਥੋਂ ਇੰਟਰਨੈਸ਼ਨਲ ਫਲਾਈਟਸ ਜਾਣ ਤਾਂ ਜੋ ਨੈਸ਼ਨਲ ਔਰ ਇੰਟਰਨੈਸ਼ਨਲ ਜਿਹੜਾ ਬਿਜ਼ਨਸ ਹੈ, ਉਹ ਤਦ ਹੀ ਲੁਧਿਆਣਾ ਗਰੋ ਕਰ ਪਾਏਗਾ ਜੇ ਇੱਥੇ ਫਲਾਈਟਸ ਆਉਣਗੀਆਂ। ਜੇ ਉਹ ਫਲਾਈਟਸ ਹੀ ਨਹੀਂ ਆਏਗੀ, ਉਹ ਅੰਮ੍ਰਿਤਸਰ ਉਤਰੇਗੀ, ਉਹ ਚੰਡੀਗੜ੍ਹ ਉਤਰੇਗੀ, ਤਾਂ ਮੇਰਾ ਖਿਆਲ ਇਹਦੇ ਨਾਲ ਲੁਧਿਆਣਾ ਦਾ ਨੁਕਸਾਨ ਹੁੰਦਾ ਹੈ। ਸੋ ਇਹ ਰਹੇਗਾ ਕਿ ਇੱਥੋਂ ਇੰਟਰਨੈਸ਼ਨਲ ਫਲਾਈਟਸ ਚੱਲਣ, ਨੈਸ਼ਨਲ ਫਲਾਈਟਸ ਚੱਲਣ, ਡੋਮੈਸਟਿਕ ਫਲਾਈਟਸ ਚੱਲਣ, ਜਿਹਦੇ ਨਾਲ ਸਾਡੇ ਬਿਜ਼ਨਸ ਨੂੰ ਜ਼ਿਆਦਾ ਹੁਲਾਰਾ ਮਿਲੇਗਾ। Helicopter service to nearby business, religious and tourist destination shall be started. ਛੋਟਾ ਹੈਲੀਕਾਪਟਰ ਹੈ, ਜਿਵੇਂ ਗੁਜਰਾਤ ਦੇ ਵਿੱਚ ਮੈਂ ਕਈ ਜਗ੍ਹਾ ਤੇ ਦੇਖਿਆ ਕਿ 15 ਮਿੰਟ ਦੀ, 25 ਮਿੰਟ ਦੀ ਔਰ ਸਸਤਾ ਬੜਾ ਹੈ। ਮੇਰਾ ਖਿਆਲ 2000 ਰੁਪਏ ਦੀ ਉਹਦੀ ਟਿਕਟ ਹੁੰਦੀ ਹੈ ਹੈਲੀਕਾਪਟਰ ਦੀ, ਕਈਆਂ ਦੀ 2500 ਦੀ ਹੁੰਦੀ ਹੈ। ਤੋ ਨੀਅਰ ਬਾਈ ਡੈਸਟੀਨੇਸ਼ਨ ਤੇ ਸਾਨੂੰ ਲੈ ਕੇ ਜਾ ਸਕਦੀ ਹੈ। ਸੋ ਸਾਡੀਆਂ ਰਿਲੀਜੀਅਸ ਪਲੇਸਿਸ ਵਾਸਤੇ ਅਸੀਂ ਆਉਣ ਵਾਲੇ ਸਮੇਂ 'ਚ ਇੱਥੋਂ ਹੈਲੀਕਾਪਟਰ ਚਲਾਉਣ ਦੀ, ਸਰਵਿਸਿਜ਼ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਫ੍ਰੀਕੁਐਂਸੀ ਆਫ ਲੋਕਲ ਟ੍ਰੇਨਸ, ਜਿੰਨਾ ਚਿਕਰ ਅਸੀਂ ਜ਼ਿਆਦਾ ਤੋਂ ਜ਼ਿਆਦਾ ਕਨੈਕਟੀਵਿਟੀ ਨਹੀਂ ਬਣਾਵਾਂਗੇ, ਨਾ ਤਾਂ ਉਹਦੇ ਨਾਲ ਟ੍ਰੈਫਿਕ ਘਟਣਾ ਹੈ ਤੇ ਨਾ ਲੁਧਿਆਣੇ ਦੇ ਵਿੱਚ ਵਪਾਰ ਵਧਣਾ ਹੈ। ਸੋ ਇਸ ਕਰਕੇ ਲੁਧਿਆਣਾ ਤੋਂ ਬਠਿੰਡਾ, ਲੁਧਿਆਣਾ ਤੋਂ ਚੰਡੀਗੜ੍ਹ ਔਰ ਐਕਸੈਟਰਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਿਆਦਾ ਫ੍ਰੀਕੁਐਂਸੀ, ਜ਼ਿਆਦਾ, ਜੇ ਇੱਕ ਟ੍ਰੇਨ ਜਾਂਦੀ ਹੈ ਤਾਂ ਤਿੰਨ ਟ੍ਰੇਨ ਜਾਣ, ਐਵੇਂ ਚੰਡੀਗੜ੍ਹ ਨੂੰ ਟ੍ਰੇਨ ਜਾਵੇ। ਸੋ ਇਹ ਕੋਸ਼ਿਸ਼ ਕਰਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਟ੍ਰੇਨਸ ਹੈਗੀਆਂ ਬਠਿੰਡਾ, ਕਿਉਂਕਿ ਇਧਰ ਮਾਲਵਾ ਨੂੰ, ਇਧਰ ਚੰਡੀਗੜ੍ਹ ਨੂੰ, ਕੋਸ਼ਿਸ਼ ਕਰਾਂਗੇ ਕਿ ਉਹਦਾ ਹੋਰ ਨੈਟਵਰਕ ਅਸੀਂ ਵਧਾਈਏ। ਇੱਕ intelligent traffic lights will be installed. Intelligent traffic lights, ਹੁਣ ਇਹ ਹੈ ਕਿ ਇੱਥੇ ਦਾ ਬੰਦਾ ਖੜਾ ਹੁੰਦਾ ਟ੍ਰੈਫਿਕ ਚੌਂਕ 'ਚ, ਉਹਦਾ ਕਹਿ ਦਿੰਦਾ ਕਿ ਭਾਈ ਲੰਘ ਜਾਓ। ਅਗਲੇ ਵਾਲੀਆਂ ਜਿਹੜੀਆਂ ਲਾਈਟਸ ਹੈ, ਉੱਥੇ ਕੋਈ ਬੰਦਾ ਨਹੀਂ ਹੈ। ਸੋ ਜਿਹੜੀਆਂ ਇੰਟੈਲੀਜੈਂਟ ਟ੍ਰੈਫਿਕ ਲਾਈਟਸ ਹੋਣਗੀਆਂ, ਉਹ ਦੇਖਣਗੇ ਕਿ ਜਿੱਥੇ ਜ਼ਿਆਦਾ ਹੁਣ ਜਿਹੜੇ ਪਾਸੇ ਕਰਾਊਡ ਖੜਾ ਹੈ, ਉਹ ਆਟੋਮੈਟਿਕਲੀ ਉਹ ਟਾਈਮਿੰਗ ਸ਼ਿਫਟ ਹੋ ਜਾਇਆ ਕਰੇਗਾ। ਸੋ ਇਹਦੇ ਨਾਲ ਮੈਨੂੰ ਲੱਗਦਾ ਕਿ ਕਾਫੀ ਟ੍ਰੈਫਿਕ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਹੂਲਤ ਮਿਲੇਗੀ, ਕਿਉਂਕਿ ਕਈਆਂ ਦਾ ਸਮਾਂ 2 ਮਿੰਟ ਦਾ ਹੈ, ਉੱਥੇ ਟ੍ਰੈਫਿਕ ਘੱਟ ਆ ਰਿਹਾ ਹੁੰਦਾ ਤੇ ਉਹ ਖੜੇ ਹੀ ਰਹਿੰਦੇ ਲੋਕ। ਸੋ ਇਹ ਅਸੀਂ ਆਲ ਓਵਰ ਜਿਹੜਾ ਇੰਟੈਲੀਜੈਂਟ ਟ੍ਰੈਫਿਕ ਲਾਈਟਸ, ਇਹ ਅਸੀਂ ਪੂਰੇ ਲੁਧਿਆਣਾ ਚ ਲਾਵਾਂਗੇ। Will ensure CCTV coverage throughout the city to help to maintaining the law and order. ਸਾਰੇ ਸ਼ਹਿਰ ਨੂੰ CCTV ਦੇ ਦੇਖ ਰੇਖ ਦੇ ਅੰਦਰ ਲੈ ਕੇ ਆਵਾਂਗੇ ਆਉਣ ਵਾਲੇ ਸਮੇਂ 'ਚ, ਤਾਂ ਜੋ ਲੁਧਿਆਣਾ ਦੇ ਵਪਾਰੀਆਂ ਦਾ ਜਿਹੜਾ ਅੱਜਕੱਲ ਫੀਅਰ ਹੈਗਾ, ਤੁਹਾਨੂੰ ਪਤਾ ਹੈ ਕਿ ਕਦੋਂ ਵੀ ਕਿਸੇ ਵੇਲੇ ਵੀ ਕਿਸੇ ਨੂੰ ਇਧਰੋਂ ਉਧਰੋਂ ਫੋਨ ਆ ਜਾਂਦਾ ਹੈ ਗੈਂਗਸਟਰਸ ਦਾ। ਵੈਸੇ ਵੀ ਲੋਕ ਡਰਦੇ ਨੇ ਕਿ ਰਾਤ ਨੂੰ ਅਗਰ ਜਦੋਂ ਆਪਦੀ ਦੁਕਾਨ ਵਧਾਉਂਦੇ ਨੇ ਜਾਂ ਸ਼ੋਰੂਮ ਵਧਾਉਂਦੇ ਨੇ, ਉਦੋਂ ਉਹਨਾਂ ਨੇ ਆਪਦੇ ਗੱਲੇ ਦੇ ਪੈਸੇ ਅਗਰ ਘਰੇ ਲੈ ਕੇ ਜਾਣੇ ਹੁੰਦੇ ਆ ਤਾਂ ਬੜਾ ਮਨ ਦੇ ਵਿੱਚ ਉਹਨਾਂ ਦੇ ਡਰ ਰਹਿੰਦਾ ਹੈ। ਸੋ ਸਾਰੇ ਲੁਧਿਆਣੇ ਨੂੰ ਅਸੀਂ ਆਉਣ ਵਾਲੇ ਸਮੇਂ 'ਚ CCTV coverage ਦੇ ਥੱਲੇ ਲੈ ਕੇ ਆਵਾਂਗੇ। ਨਾਲ ਹੀ ਨਾਲ railway over bridges, railway under bridges, underpass and over bridges shall be constructed. ਅਸੀਂ ਆਉਣ ਵਾਲੇ ਸਮੇਂ 'ਚ ਨਾ ਕੇਵਲ ਰੇਲਵੇ ਓਵਰਬ੍ਰਿਜ, ਨਾ ਕੇਵਲ railway under bridge, even under passes ਤੇ ਓਵਰ ਬ੍ਰਿਜਸ, ਇਹ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ, ਜਿਵੇਂ ਸਾਡੇ ਲੋਕਾਂ ਨੇ ਪਹਿਲਾਂ ਆਸ਼ੂ ਜੀ ਹਰਾਂ ਦੇ ਵੈਸਟ ਦੇ ਵਿੱਚ ਜਿਵੇਂ ਬਣੇ ਅੰਡਰਪਾਸ, ਮੈਂ ਸਮਝਦਾ ਕਿ ਅਗਰ ਇਹ ਨਾ ਹੁੰਦੇ ਤਾਂ ਅੱਜ ਲੁਧਿਆਣਾ ਨੂੰ ਸਾਹ ਨਹੀਂ ਆਉਣਾ ਸੀਗਾ। ਸੋ ਇਸ ਤਰ੍ਹਾਂ ਦੇ ਜਿੱਥੇ ਜਿੱਥੇ ਵੀ ਬਣਨ ਵਾਲੇ ਆ, ਪਾਂਡੇ ਸਾਹਿਬ ਦੇ ਇਲਾਕੇ 'ਚ ਬਣਨ ਵਾਲੇ ਆ, ਡਾਬਰ ਸਾਹਿਬ ਦੇ ਇਲਾਕੇ 'ਚ ਕਿਤੇ ਬਣ ਸਕਦੇ ਹੈ, ਕਿਉਂਕਿ ਮੈਂ ਉਸ ਰੋਜ਼ ਇਹ ਵਾਅਦੇ ਨਹੀਂ ਕਰਨਾ ਚਾਹੁੰਦਾ। I will talk about the metro. ਹੁਣ ਮੈਟਰੋ ਹੈ ਭੀੜਾ, ਮੈਨੂੰ ਲੋਕਾਂ ਨੇ ਦੱਸਿਆ ਕਿ ਮੈਟਰੋ ਤੇ ਬਹੁਤ ਸਾਰਾ ਕੰਮ ਹੋਇਆ ਵੇ, ਕਿ ਬਹੁਤ ਸਾਰੀਆਂ ਜਿਹੜੀਆਂ ਸਾਡੇ ਭੀੜੇ ਬਾਜ਼ਾਰ ਹੈ, ਉੱਥੇ ਇਹ ਸੰਭਵ ਨਹੀਂ ਹੈ। ਬਟ ਡੈਫੀਨੇਟਲੀ ਸਾਨੂੰ ਇਹਦੇ ਤੇ ਦੁਬਾਰਾ ਗੱਲ ਕਰਨੀ ਪਏਗੀ। ਅਗਰ ਲੁਧਿਆਣਾ 'ਚ ਮੈਟਰੋ ਅਸੀਂ ਚਲਾ ਸਕੇ ਤਾਂ ਇਹਦੇ ਨਾਲ ਦਾ ਕੋਈ ਕੰਮ ਨਹੀਂ ਹੋਏਗਾ, but it's all depend on ਕਿ ਕਿੱਦਾਂ ਦੇ ਹਾਲਾਤ ਨੇ, ਅਸੀਂ ਕਿੱਥੋਂ ਮੈਟਰੋ ਨੂੰ ਮੂਵ ਕਰਾ ਸਕਦੇ ਹਾਂ, ਕਿੱਦਾਂ ਉਹ ਮੂਵ ਹੋਏਗੀ, ਜਾਂ ਜਿਹੜੇ ਭੀੜੇ ਬਾਜ਼ਾਰ ਹੈ ਉਹਨਾਂ 'ਚ ਫਿਜ਼ੀਬਿਲਟੀ ਬਣੇਗੀ ਜਾਂ ਨਹੀਂ ਬਣੇਗੀ, ਇਹ ਆਉਣ ਵਾਲੇ ਸਮੇਂ ਤੈਅ ਕਰੇਗਾ। ਮੈਂ ਐਵੇਂ ਇਸ ਸਮੇਂ ਇੱਥੇ ਕਹਿ ਦਿਆਂ ਕਿ ਮੈਟਰੋ ਆਏਗੀ ਤਾਂ ਉਹ ਮੇਰਾ ਖਿਆਲ ਠੀਕ ਨਹੀਂ ਹੋਏਗਾ। ਸੋ ਇਹ ਜਿਹੜਾ ਸੀਗਾ ਸਾਡਾ ਲੁਧਿਆਣਾ ਦੇ ਵਾਸਤੇ, ਇਹ ਸਾਡਾ ਜਿਹੜਾ ਡਰਾਈਵ it ਨਾਮ ਤੇ ਅਸੀਂ ਵਿਜ਼ਨ ਡਾਕੂਮੈਂਟ ਤਿਆਰ ਕੀਤਾ ਹੈ। ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਸ ਵਿਜ਼ਨ ਡਾਕੂਮੈਂਟ ਤੇ, ਇਸ ਡਰਾਈਵ it ਤੇ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ ਔਰ ਲੁਧਿਆਣਾ ਦੇ ਲੋਕਾਂ ਨੂੰ ਜਿਹੜੀਆਂ ਵੀ ਹੋਰ ਬਣਦੀਆਂ ਸਹੂਲਤਾਂ ਹੈ ਔਰ ਜਿਹੜੇ ਵੀ ਚੀਜ਼ਾਂ ਇਹਦੇ 'ਚ ਰਹਿ ਗਈਆਂ, it's not closed ਕਿ ਇਹਨੂੰ ਬੰਦ ਕਰ ਦਿੱਤਾ ਗਿਆ ਹੈ। ਜਿੰਨੀ ਕੁ ਮੇਰੀ ਸਮਝ ਦੇ ਮੁਤਾਬਕ ਥੋੜੇ ਜਿਹੇ ਦਿਨਾਂ ਦੇ ਵਿੱਚ ਮੈਨੂੰ ਸਮਝ ਆਈ ਕਿ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਨੇ, ਅਸੀਂ ਉਹ ਇਸ ਵਿਜ਼ਨ ਡਾਕੂਮੈਂਟ 'ਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਰਹਿ ਜਾਣਗੀਆਂ, ਉਹਦੇ ਤੇ ਅਸੀਂ ਫਿਰ ਆਪਦੇ ਲੋਕਾਂ ਨਾਲ ਚਰਚਾ ਕਰਕੇ, ਲੁਧਿਆਣਾ ਦੇ ਲੋਕਾਂ ਦੇ ਨਾਲ, ਆਉਣ ਵਾਲੇ ਸਮੇਂ 'ਚ ਉਹਨੂੰ ਦੁਬਾਰਾ ਆਪਦੇ ਇਸ ਡਾਕੂਮੈਂਟ ਦੇ ਵਿੱਚ ਐਡ ਆਨ ਕਰਦੇ ਰਵਾਂਗੇ। Thank you so much.